ਕੱਦਾ ਪੁੱਛੀ ਜਾਂਦਾ ਚਾਚਾ ਕਿੱਕਣਾ ਆਊਗਾ, ਕਿੱਕਣਾ ਆਊਗਾ।
ਹਾਂ
ਮੈਂ ਫੰਗ ਲਵਾ ਲਾ ਇਹਨੂੰ ਨਾਲੇ ਨੂੰ ਹੁਣ। ਓ ਮੈਂ ਫੰਗ ਲਵਾ ਲਾ ਤਾਂ ਆਊਗਾ।
ਹੂੰ, ਉਧਰ ਨੂੰ ਕਾਹਨੂੰ ਜਾਂਦਾ?
ਹਾਂ
ਚੱਲ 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 ਚੱਲ, ਲਾ ਦੇ ਨਾ, ਡਰਦਾ ਕਾਹਤੇ, ਲਾ ਦੇ।
ਉਹ ਹੌਲੀ ਲਾਉਂਦੇ ਸਾਹ ਤਾਂ ਲੈ ਲਾ।
ਉਹ ਜੇ ਟਰਾਲੀ ਸਾਈਡ ਦੀ ਆ ਨਿਕਲਿਆ ਸਮਾਨ ਜਿਹਾ, ਅੱਜ ਕਰ ਰਹੇ ਆ ਕੋਸ਼ਿਸ਼ ਵੀ ਸੈੱਟ ਹੋ ਜਾਵੇ ਕੰਮ।
ਠੀਕ ਆ ਯਾਰ, ਟਾਇਰ ਪਾ ਕੇ ਓਏ ਵਾਹ, ਬਣ ਗਈ ਗੱਲ ਹੁਣ।
ਬਸ ਬਸ ਬਸ।
ਹੁਣ ਟਰੈਕਟਰ ਲੈ ਟੋਜਨ ਮਿਲਣਾ ਪੈਣਾ।
ਆ ਸਮਾਨ ਲੈਂਦਾ ਬਾਈ, ਜਨਰੇਟਰ ਲਿਆਂਦਾ, ਬਿਲਡਿੰਗ ਸੈੱਟ ਆ ਗਿਆ।
ਲਿਆ ਲਿਆ ਟਰੈਕਟਰ ਕਿੱਥੇ ਆ?
ਹੁਣ ਬਸ ਇਹ ਉੱਪਰ ਰੱਖਣੀ ਔਖਾ।
ਇਹਦੇ ਕੋਲੇ ਆ ਟੋਜਨ।
ਲਓ ਬਾਈ, ਅੱਜ ਲੱਗਿਆ ਨੂੰ ਸਿੱਧੀ ਕਰਨ।
ਭਾਈ ਦਿਮਾਗ ਲੜਾਉਂਦਾ ਨੂੰ ਸਵੇਰ ਦਾ ਇੱਕ ਘੰਟਾ ਹੋਇਆ ਵੀ ਕਿੱਧਰ ਲੋਟ ਆਉਣੀ ਆ। ਜੇ ਹੁਣ ਇੱਥੇ ਵੈਲਡਿੰਗ ਕਰਦੇ ਤਾਂ ਅੱਗ ਲੱਗਣ ਦਾ ਵੀ ਖਤਰਾ ਹੈ, ਹੈ ਕਿ ਨਹੀਂ?
ਬਿਲਕੁਲ।
ਹੂੰ।
ਹੁਣ ਦੇਖਦੇ ਆ ਖਬਰੇ ਵੈਲਡਿੰਗ ਕਰਨੀ ਪੈਣੀ, ਮੈਂ ਸਾਫ਼ ਕਰਨਾ ਪੈਣਾ ਸਾਰੇ ਇਹ।
ਹੂੰ ਦਿਨ ਚੜ ਗਿਆ ਇੱਕ ਆ, ਸਵੇਰੇ ਸਵੇਰੇ ਵੈਲਡਿੰਗ ਹੁੰਦੀ ਹੋਰ ਆ।
ਰੱਸੀ ਲੈਣ ਭੇਜੇ ਆ ਬੰਦੇ।
ਆ ਟੋਜਨ ਚੱਕ ਆ ਪਿਆ।
ਕਿੱਥੇ ਟੋਜਨ
ਪਾ ਬਾਈ ਟੋਜਨ
ਕਿਹੜੀ ਸਾਈਡ ਲਾਵਾਂ?
ਗੱਪੇ ਲਾ ਲਾ ਗੱਪੇ, ਕੋਈ ਲੋੜੇ ਨਹੀਂ, ਗੱਪੇ ਲਾ ਲਾ ਉੱਥੇ ਜਿਹਨੂੰ ਬਸ।
ਯਾਰ, ਗੱਬੇ ਲਈ ਰੱਖ ਬਸ।
ਉਹ ਸਾਰੀ ਕਿੱਥੇ ਗਈ
ਟੋਜਨ ਸਾਲਾ ਖੋਲਦਾ ਯਾਰ।
ਟੋਜਨ ਹੋਰ ਨਹੀਂ ਹੈਗਾ।
ਆ ਤਾਂ ਸਹੀ।
ਆ ਜਾਣਾ, ਆ ਜਾਣਾ।
ਟਰੈਕਟਰ ਤਾਂ ਕਹਾਂ ਤੇ ਮਿਲ ਗਿਆ ਹਨਾ।
ਉਹ ਹੁੰਦਾ।
ਹਾਂ, ਇਹਦੇ ਬਾਕਸ ਜੇ ਪਟਕ ਜੀ ਉੱਪਰ
ਉਹ ਕੁੰਡੀ ਪਾ ਦੇ ਇਹਨੂੰ।
ਉੱਚੀ ਬਾਤ ਮਾ
ਹਾਂ ਹਾਂ, ਪਾਣੀ ਨਹੀਂ ਪੈਣੀ।
ਜਿਹੜਾ ਆ ਗਿਆ
ਉਹ ਮੈਂ ਕਹਿੰਦਾ ਹਿੱਸੇ ਨੂੰ ਪਾ ਲਾ ਯਾਰ ਥੱਲੇ, ਇਹਨੂੰ ਗਾਡਰੀ ਨੂੰ ਪਾ।
ਰਾਜੂ ਤੇ ਜ਼ੋਰ ਨਹੀਂ ਪੈਣਾ ਇਹਨੂੰ।
ਆਏ ਆਉਣਾ ਇਹਨੇ ਉੱਪਰ ਤੇ ਉਹ ਨਹੀਂ ਪੈਣਾ।
ਜਾਂ ਫੇਰ ਪਾ ਲਾ ਉੱਪਰ ਨੂੰ ਤੂੰ। ਰੋਜ਼ ਲੰਘਾ ਲਾ।
ਕੋਈ ਨਹੀਂ
ਆਪਣੀ ਚੜ ਜਾ ਯਾਰ ਉੱਪਰ, ਇੱਥੇ ਨੂੰ ਪੈਰ ਰੱਖ ਕੇ।
ਆ ਵੀ ਫਟ ਗਿਆ। ਆਤਾ ਬਸ।
ਫੜ ਲੋ ਥੋੜੀ ਇਹਨੂੰ। ਆ ਕਿੱਥੇ ਪਾਉਂਗਾ ਇਹਨੂੰ ਮੈਂ ਹੁਣ? ਇੱਥੇ ਬਾਹ ਪਾ ਲਾ ਆਪਣੀ, ਪਾ ਲਾ। ਉਹਦੇ ਚਾਹੀਦਾ ਇੱਕ ਹੋਰ
ਹੋਰ ਕਰਨਾ ਪਿੱਛੇ ਖੜ ਜਾ, ਖੜ ਜਾ।
ਹਾਂ, ਫੇਰ ਨੱਠ ਗਿਆ ਉਹ। ਐਵੇਂ ਹੀ ਪਾ ਦਈਏ
ਇੱਥੇ ਪਾ ਦੇ ਹੁਣ।
ਯਾਰ।
ਪਾ ਲੈ ਤੂੰ।
ਇਹਨੂੰ ਆਏ ਵੀ ਕੁੰਡਾ ਦਾ ਲੱਗ ਗਿਆ ਯਾਰ। ਦੋ ਦਿਨ ਮੰਗਾ ਲੈਣਾ ਤਾਂ ਹੋਰ ਉੱਪਰ।
ਹੈ ਜੀ, ਹੁਣ ਵੱਜੂਗਾ ਜ਼ੋਰ।
ਚੱਲ ਬਈ ਚੱਲ।
ਉਹ ਪਰਾਂ ਹੱਥ ਲਾ ਲਓ ਉਹਨੂੰ, ਉਹ ਉਹਨੂੰ ਲੱਗ ਜਾਓ ਸਾਰੇ ਯਾਰ ਇੱਕ ਵਾਰੀ ਤੁਸੀਂ ਇਹਨੂੰ ਪਾ ਲਓ ਹੱਥ, ਜਾਓ ਯਾਰ।
ਚੱਲ ਚੱਲ।
ਝੂਟਾ ਨਾ ਦੀ ਝੂਟਾ ਉਸ ਤੇ ਚੱਲ। ਝੂਟਾ ਮਾਰ, ਝੂਟਾ ਝੂਟਾ ਮਾਰ, ਝੂਟਾ ਮਾਰ, ਝੂਟਾ ਝੂਟਾ ਮਾਰ, ਮਾਰ ਝੂਟਾ ਮਾਰ, ਝੂਟਾ ਮਾਰ, ਝੂਟਾ।
ਐਕਣੇ ਯਾਰ ਤਾਂ ਚੱਕ ਹੋਈ ਗਿਆ।
ਉਹ ਭੱਜਣਾ ਹੈ, ਜਾ ਕੇ ਧੱਕ ਦੇਣਾ ਐਂਗਲ ਵੀ ਲਿਆ ਆ ਲਿਆ।
ਲਿਆ ਬਾਈ ਉਹ ਪਾ ਕਿੱਥੇ ਪਾਉਣੀ।
ਤੂੰ ਵੀ ਲਾ ਦੇ, ਤੂੰ ਆ ਜਾ।
ਬਕਸਾ ਜਾਈ ਬਕਸਾ।
ਬਕਸਾ ਲੱਗ ਜਾਣਾ।
ਉਹ ਐਂਗਲ ਲੱਗ ਜਾਣੀ।
ਕਰ ਤਾਂ ਲਿਆ ਸਿੱਧਾ ਜਿਹਾ, ਬਾਕੀ ਦੇਖੋ ਹੁਣ।
ਚੱਲ ਉਹ ਉੱਥੇ ਲਾ ਦੇ। ਸਤਿ ਸ਼੍ਰੀ ਅਕਾਲ ਜੀ।
ਲੈ ਵੀ ਗੱਗੇ ਦੀ ਜੱਗੇ ਦੀ ਕਿਰਪਾ ਹੋਈ ਵੀ ਹੁਣ ਲੈ ਚੱਲਿਆ ਡਰਾਈਵਰ ਲਈ ਤਾਂ।
ਮੇਰੀ ਕਿਰਪਾ, ਡਰਾਈਵਰ ਡਰਾਈਵਰ ਮੈਂ ਹੀ।
ਚੱਲ ਚੱਲ ਕੱਢ।
ਆਦੀ ਕਿਰਪਾ ਉਰੀ ਖੇਤ ਚ ਹੋ ਗਈ ਚਾਚੇ, ਬਾਹਰ ਨਹੀਂ ਹੋਈ ਕਿਰਪਾ।
ਆ ਪਰ ਹਿੱਸਾ ਡੇਟਾ ਹੀ ਬੈਠ ਹੋਇਆ ਮੈਂ ਹੁਣ ਇਹ ਜਾ ਕੇ ਹੁਣ ਧਿਆਨ ਮੈਂ ਪੱਕਾ
ਹੈਂ ਹਾਂ, ਹੌਲੀ ਹੌਲੀ।
ਆਹ ਕਿੱਧਰ ਨੂੰ ਆ ਮੋਬਾਈਲ ਉਹ ਵੇਖਦਾ ਹੌਲੀ ਹੌਲੀ, ਇੰਨੀ ਹੌਲੀ ਦੀ ਵੀ ਨਹੀਂ ਲੋੜ।
ਬਾ ਹੌਲੀ ਲਿਆਈ ਇਹਨੂੰ ਹੁਣ।
ਸ਼ੈਫ ਨੇ ਲਾਈ ਵੇ ਬੈਲਟ, ਸ਼ੈਫ ਸ਼ੈਫ ਨੇ ਬੈਲਟ ਕਰੀ
ਬਾਈ ਸ਼ੈਫ ਨੇ ਵੈਲਡਿੰਗ ਕਰੀ ਆ।
ਉਹ ਬਾਈ ਬਹੁਤ ਔਖਾ ਸਵੇਰ ਦੀ ਸਕੀਮਾਂ ਚੱਲਦੀਆਂ, ਸਵੇਰ ਦੀ
ਉਹ ਪਾਣੀ ਸਿੱਟ ਦੋ ਰੇ, ਪਾਣੀ ਪਾਣੀ ਸਿੱਟ ਦੋ ਰੇ।
ਸਾਰੇ ਪਰੇ ਸਿੱਟਦੇ ਇਸ਼ੂ।
ਆਈ ਸਕੀਮਾਂ ਚੱਲਦੀਆਂ ਵੀਰੇ ਵੀ ਕਿੱਧਰ ਨੂੰ ਕਿਆ ਕਰੀਏ, ਕਹਿੰਦੇ ਖੜਾ ਕਰਦੇ ਆ ਉਹ।
ਉਹ ਸਾਰਾ ਡੋਲੀ ਟਰਾਲੇ ਮਗਰ ਰਹੀ।
ਨਾ ਨਾ, ਹੁਣ ਤਾਂ ਰੋਣਾ ਨਹੀਂ।
ਨਾ ਨਾ ਉਹਦਾ ਮੈਂ ਡੋਲਤਾ ਉਹ ਲੋੜੇ
ਡੋਲ ਤਾਂ ਬੈਲਟ ਪਰ।
ਟਰਾਲਾ ਦਾ ਠੰਡਾ
ਨਹੀਂ ਬਸ।
ਮਸ਼ਹੂਰ ਬਹੁਤ ਹੋਇਆ ਭਾਈ, ਹੋਰ ਗੱਲਾਂ ਨੇ, ਮਸ਼ਹੂਰ ਬਹੁਤ ਹੋਇਆ ਟਰਾਲਾ।
ਹਾਂ ਬਹੁਤ ਮਸ਼ਹੂਰ ਹੋਇਆ ਸਾਗਰ ਦੀ ਰੋਟੀ ਮੰਗਣਾ ਜਿੱਥੇ ਦੇਖ ਮੈਂ। ਹਾਂ ਠੀਕ ਹੈ ਤੇ
ਉਹ ਇਹਨੂੰ ਹੌਲੀ
ਹੌਲੀ ਹੌਲੀ ਕੁਝ ਨਹੀਂ ਹੁੰਦਾ, ਆਰਾਮ ਨਾਲ ਚੱਲੀ ਜਾਂਦਾ ਯਾਰ, ਕੁਝ ਨਹੀਂ ਹੁੰਦਾ ਹੈਗਾ, ਠੀਕ ਹੈ।
ਵਾਹ, ਉਰੇ ਹੌਲੀ ਟਪਾਈ। ਵੱਢ ਲਈ ਨਹੀਂ ਇੱਕ ਵੱਟ ਚਲੇ ਜਾਣਾ ਉੱਥੇ, ਵੱਢ ਲਈ।
ਇੱਥੇ ਹੀ ਕਰਾਓ ਤਾਂ ਇੱਥੇ ਹੀ।
ਮੋੜਦਾ ਸਾਈਡ ਕਰ ਚਾਚੇ, ਉਰੇ ਨੂੰ ਚੜਾਉਣ ਦੇ।
ਅਸੀਂ ਕਿੱਥੇ ਆ? ਇੱਧਰ ਲੈ
ਉਹ ਕਹੀ ਲਿਆਈ ਜੂ।
ਹਾਂ, ਟੇਢਾ ਕਰਕੇ ਚੜਾ ਲਾ।
ਮੈਂ ਵੱਢ ਲਓ।
ਉਹ ਟੇਡਾ ਲੱਗੇ ਟੇਡਾ ਠੀਕ ਆ ਮੋੜਦਾ ਜੱਟ
ਹਾਂ,
ਕਰਤਾ ਟਾਇਰਾਂ ਪਰ ਅੱਜ।
ਪੈਰ ਪਾਏ ਵੇ ਲੋੜਾ ਨਹੀਂ ਮਾਰਨਾ ਚਾਹੀਦਾ ਇਹਨੂੰ।
ਦੇਖ ਲੈ ਜੇ ਨਵਾਂ ਪੁਰਾਣਾ ਕਰਾਉਣਾ।
ਆਹ ਡੌਲ ਪਰੇ ਕਰਾਓ ਤਾਂ ਉਰੇ ਉਰੇ ਹੌਲੀ ਚੜਾ ਲਈ ਬਸ।
ਆ ਕੇ ਚੱਲਿਆ ਜਾਗਾ।
ਕਦੀ ਨਹੀਂ ਬਾਤ।
ਸਾਰਾ ਸਾਰਾ ਬਾਈ ਮੈਂ ਬਤਾ ਦੇ ਉੱਥੇ
ਹੌਲੀ ਹੌਲੀ ਹੌਲੀ। ਕੈਮਰੇ ਆਉਣੇ ਰੱਖਿਓ, ਕੁਝ ਵੀ ਹੋ ਸਕਦਾ।
ਆਹ ਕਰਦਾ ਫੇਰ
ਕੈਮਰੇ ਆਉਣੇ ਰੱਖਿਓ।
ਕੁਝ ਵੀ ਵੜ ਸਕਦਾ ਹੈ।
ਆਹ ਕੁਝ ਵੀ ਬਣ ਸਕਦਾ। ਉਹਦਾ ਕੁਦਰਤੀ ਕੈਦ ਹੋ ਗਿਆ ਉਦਣ।
ਕੱਦਾ ਪੁੱਛੀ ਜਾਂਦਾ ਚਾਚਾ ਕਿੱਕਣਾ ਆਊਗਾ ਕਿੱਕਣਾ ਆਊਗਾ।
ਹਾਂ
ਮੈਂ ਫੰਗ ਲਵਾ ਲਾ ਇਹਨੂੰ ਨਾਲੇ ਨੂੰ ਹੁਣ। ਓ ਮੈਂ ਫੰਗ ਲਵਾ ਲਾ ਤਾਂ ਆਊਗਾ।
ਹੂੰ ਉਹ ਉਧਰ ਨੂੰ ਕਾਹਨੂੰ ਜਾਂਦਾ ਇਹ?
ਹਾਂ
ਵਿੱਚ ਨੂੰ ਕੱਢੂੰਗਾ ਸਾਰੇ ਦੇ। ਉਹ ਟਾਇਰ ਦੇ ਕਿੱਧਰ ਨੂੰ ਜਾਂਦੇ ਅੱਗੇ?
ਓਏ ਕਿਹੜੇ ਜਾਣੇ ਬਾਈ ਟਾਇਰ ਹੁਣ ਲੈ ਹੁਣ ਕਹੇ ਇੰਨਾ ਕਹਿ ਵੀ ਅਸੀਂ ਰੱਖਤਾ ਉੱਪਰ, ਪੁੱਛ ਲੈ ਇਹਨੂੰ ਤੜਕੇ ਦੇ ਆਏ ਵੇ ਆ।
ਹਾਂ। ਸਵੇਰ ਦਾ ਲੱਗੇ ਵੇ ਆ, ਦੋ ਘੰਟੇ ਹੋ ਗਏ ਲੱਗਿਆ ਨੂੰ। ਦੋ ਤਿੰਨ ਘੰਟੇ ਹੋ ਗਏ।
ਬਾਈ ਸ਼ੈਫ ਨੇ ਵੈਲਡ ਕਰਿਆ ਗੁਰਪ੍ਰੀਤ ਨੇ।
ਗੁਰਪ੍ਰੀਤ।
ਮੈਂ ਇਹਨੂੰ ਕਿਹਾ, ਇਹਨੂੰ ਮੈਂ ਪਹਿਲਾਂ ਆਉਂਦੇ ਨੂੰ ਇਹਨੂੰ ਆਏ ਮੈਂ ਕਿਹਾ ਇਕੱਲੇ ਦੀ ਖੜਾ ਉਹਦੇ ਫੋਰਮੈਨ ਤਾਂ ਵਿਚਾਰਾ। ਮੈਂ ਜਿਹੜਾ ਵਿਸਾਖੀ ਨੂੰ ਕੋਈ ਝੰਡਾ ਲਾਇਆ ਕਿਤੇ ਨਿਸ਼ਾਨ ਸਾਹਿਬ ਲਾਇਆ, ਇੱਧਰ ਨੂੰ ਚਲੇਗਾ ਕਿਤੇ ਇੱਧਰ ਨੂੰ ਚਲੇਗਾ ਲੱਦ ਕੇ।
ਹਾਂ,
ਮੈਂ ਕਿੱਥੇ ਗਈ ਫੌਜ ਉਹ?
ਕਿੱਥੇ ਗਈ ਫੌਜ? ਉਹ ਤਾਂ ਚੱਕ ਲੈ ਜੂ।
ਮੈਂ ਰਹਿ ਗਿਆ ਢਾਈ ਡੋਡਰੂ। ਕਹਿੰਦਾ ਉਰੇ ਤਾਂ ਥੋੜੋ ਆ ਯਾਰ ਉਹ।
ਹਾਂ,
ਕਹਿੰਦਾ ਤੁਸੀਂ ਹੁੰਦੇ ਆ, ਮੈਂ ਦੱਸ ਕਿੱਥੇ ਹੁੰਦੇ ਅਸੀਂ। ਅਸੀਂ ਤਾਂ ਇਹ ਇਹ ਕੰਮ ਨੂੰ ਹੁੰਦੇਗਾ ਫੋਰਮੈਨ ਚਾਹੇ ਬੰਦਾ ਭੱਜ ਜਾਂਦਾ।
ਅਸੀਂ ਤਾਂ ਮਿੰਟੋਂ ਮਿੰਟ ਉਦੋਂ ਟਰਾਲੀ ਜਦੇ ਲੱਦ ਦੀ ਵੀਹ ਮਿੰਟ ਚੱਲਿਆ ਸੀ।
ਅਮਰ ਅਮਰ ਕਾਸ਼ ਐਮਰਜੈਂਸੀ ਕੇਸ ਵਾਲੇ ਆ। ਚੱਲੀਏ, ਚਲੋ ਬਾਈ ਚਲੋ ਚਲੋ ਚਲੀਏ ਚਲੋ ਯਾਰ।
ਲਾਣੇ ਤੇ ਹੀ ਚ ਪਏ ਅਸੀਂ ਲੱਦ ਦੇ ਜਦੇ ਉਦੋਂ।
ਚੱਲ ਹੁਣ ਉੱਥੇ ਹੋਣਾ।
ਚਲੋ ਚਲੋ ਬਈ ਆ ਜਾਂਦੀ ਹੈ। ਮੈਂ ਕਿਹਾ ਜੋੜ ਬਹੁਤ ਲਾ ਫਿਰ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਬਾਈ ਬਲੌਗ 'ਚ। ਤੇ ਅੱਜ ਬਾਈ ਡੌਲਾਂ ਸਾਫ਼ ਕਰਨ ਆਏ ਹੋਏ ਆ, ਡੌਲ ਸਾਰੀ ਸਾਫ਼ ਕਰਤੀਆਂ ਬਾਈ ਚਾਰੇ ਪਾਸੇ ਖੇਤ ਦੇ। ਤੇ ਮਿਲੋ ਬਾਪੂ ਨੂੰ ਇੱਧਰ।
ਸਤਿ ਸ੍ਰੀ ਅਕਾਲ ਜੀ।
ਤੇ ਆ ਬਾਈ ਕੋਲੀਆਂ ਪਈਆਂ, ਇੱਕ ਉਹ ਪਰਾਂ ਪਈ ਆ। ਤੇ ਹੁਣ ਢੇਰੀਆਂ ਲਾਤੀਆਂ ਇਹਦੀਆਂ ਕੱਖ ਦੀਆਂ, ਮਹਾ ਇਕੱਠਾ ਕਰਕੇ।
ਹੈਂ, ਉਹ ਆਹ ਕੱਖ ਨਾ ਪਿਛਲਾ ਗਾਹਾਂ ਗਾਹਾਂ ਵਧੀ ਜਾਂਦਾ ਏ। ਹੁਣ ਇਹ ਪੱਟ ਹੋ ਗਿਆ, ਸਾਫ਼ ਹੋ ਗਿਆ ਤੇ ਬਾਅਦ ਫਿਰ ਸਪਰੇਅ ਵੱਜੂਗੀ ਬੱਟਾ ਬੱਟਾ ਪਰ।
ਹੂੰ
ਜੇ ਹੁਣ ਮਾਰਦੇ ਆਏ ਕੱਖ ਖੜੇ ਪਰ ਫਿਰ ਗੰਨੇ ਬਗਿਰਨੀ ਸੀ ਇਹ, ਸਮਝਿਆ?
ਹੂੰ ਹੂੰ
ਹੁਣ ਆਹ ਰੁਲ ਗਿਆ ਇੱਕ ਵਾਰੀ। ਚੱਲ ਚੱਕ ਕੇ ਬਾਹਰ ਡੋਲ ਦੀ ਹੋ ਗਈ ਸਫਾਈ ਤੇ ਰਾਤ ਨੂੰ ਘੁੰਮੀ ਜਾਈ ਡੋਲ ਪਰ। ਹੁਣ
ਅੱਜ ਬਾਈ ਮੋਟਰ ਵੀ ਚਲਾਉਣੀ ਆ, ਗੰਨੇ ਨੂੰ ਚਲਾ ਦੇਣੀ ਅੱਜ।
ਪਾਣੀ ਮੰਗਦਾ ਗੰਨਾ ਹੁਣ
ਗੰਨਾ ਪਾਣੀ ਮੰਗਦਾ ਇਹ।
ਇਹ ਨਿਕਲਦਾ ਬਹੁਤ ਆ ਵੀ ਇਹਦਾ ਪਾਣੀ ਦੇ ਵੀ ਨਿਕਲ ਜਾਣਾ ਵੀਰ, ਪਾਣੀ ਮੰਗਦਾ ਗੰਨਾ ਹੁਣ।
ਗੰਨਾ ਜੰਮਿਆ ਵੀ ਵਧੀਆ ਜੀ ਐਨ,
ਹੁਣ ਤਾਂ ਉੱਡਦੀ ਆ ਭੁੱਬਲ।
ਵਧੀਆ ਜੰਮਿਆ ਵਾ। ਹੁਣ ਤਾਂ ਗਰਦਾ ਉੱਡਦਾ ਜੀ।
ਆਹ ਆਪਣਾ ਅਠਾਰਾਂ ਇੱਧਰ ਦੇਖੋ, ਉਹਨੂੰ ਨਹੀਂ ਜੰਮ ਹੋ ਗਿਆ ਦੇਖੋ।
ਆ ਬਾਈ ਪਚਾਨਵੇਂ ਆ।
ਉਹ ਵੀ ਛੇ ਸੱਤ ਦਿਨ ਦਾ ਫਰਕ ਪਿਆ ਵਾ ਤਾਂ ਠੀਕ ਆ ਗਿਆ ਕੰਮ।
ਹੂੰ
ਦੇਖ ਲੈ ਉਨਾ ਹੀ ਗੰਨਾ ਦੇਖਣ ਲੱਗ ਗਿਆ ਜਿੰਨਾ ਪਹਿਲਾਂ ਸੱਤ ਦਿਨ ਇਹ ਦਿਖਦਾ ਤਾਂ ਹੈ।
ਆ ਅਠਾਰਾਂ ਹੈ।
ਠੀਕ ਹੈ,
ਜਿਹੜਾ ਆ ਕੱਖ ਹੈ ਇਹ ਸਾਲਾ ਗਾਹਾਂ ਗਾਹਾਂ ਲੱਗੀ ਜਾਂਦਾ ਏ।
ਇਹਦਾ ਸਾਲਾ ਕੱਖ ਬਹੁਤ ਬੁਰਾ ਹੈ ਕੱਖ ਇਹ। ਮਧਾਣਾ ਹੈ, ਮਧਾਣਾ ਅਸੂਆ ਹੱਬਲ।
ਇਹ
ਚਲੋ ਬੱਟਾ ਸਾਫ ਹੋ ਗਿਆ ਹੈ, ਇਹਦੇ ਪਰੇ ਤਾਂ ਜ਼ਿਆਦਾ ਉੱਧਰ ਦੂਆ ਤਾਂ
ਉਹ ਸਾਰੀਆਂ ਡੋਲਾਂ ਬਾਈ ਸਾਫ਼ ਕਰਤੀਆਂ, ਉਹ ਦੇਖੋ ਉੱਧਰ ਆ ਵੀ ਕਰਤੀਆਂ, ਉਹ ਤੱਕ ਇੱਧਰ ਆਹ ਡੋਲ ਵੀ ਸਾਫ਼ ਹੈ, ਚਾਰੇ ਪਾਸੇ ਸਾਈਡਾਂ ਵੀ ਸਾਫ਼ ਕਰਤੀਆਂ।
ਸਾਰੇ ਬਣਾਤੀ ਐਨ। ਸਵੇਰੇ ਚੱਕ ਕੇ ਬਾਹਰ ਸੁੱਟੀ ਸਵੇਰੇ ਚੱਕ ਕੇ ਚੱਲ ਬਾਹਰ,
ਸਵੇਰੇ ਢੇਰੀਆਂ ਲਾਤੀਆਂ ਹੁਣ।
ਇਧਰੇ ਜਾ ਕੇ ਆਪਣਾ ਇੱਧਰ ਛੱਡ ਰਿਹਾ, ਇਹਨੂੰ ਪਾਣੀ ਛੱਡਣਾ ਰਾਤ ਨੂੰ।
ਹੁਣ ਇੱਧਰ ਬਾਈ ਇਹਨੂੰ ਮੋਟਰ ਚਲਾ ਕੇ ਜਾਣੀ ਰਾਤ ਨੂੰ ਆ ਖੇਤ ਨੂੰ, ਜਦ ਲਾਈਟ ਆਈ ਆ ਜਦੇ ਚਲਾ ਕੇ ਜਾਵਾਂਗੇ ਮੋਟਰ ਆ ਕੇ।
ਹੋਰ ਕੀ ਚੱਕ ਹੋਣੀ ਜਿਹੜਾ ਪੱਲੀ ਨਹੀਂ ਹੈਗੀ,
ਪੱਲੀ ਭੁੱਲਿਆ ਏ ਅਸੀਂ ਤਾਂ ਕੋਈ ਨਾ ਇੱਧਰ ਚੱਲੀ ਜਾਣ ਦੇ।
ਇੱਧਰੇ ਪੈਣਾ ਸਾਰੀ ਰਾਤ।
ਹਲੇ ਜੰਮਦਾ ਗੰਨਾ ਆ ਦੇਖ ਲੈ, ਆ ਦੇਖ ਕਿਹਾ ਜਿਹਾ ਪੁੱਗਾ ਜੰਮਿਆ ਵਾ।
ਹੂੰ ਨਿਕਲਦਾ ਜਾਣਾ ਉਹ ਇਹ ਨਾ ਹੁਣ ਪਾਣੀ ਲੱਗੇ ਤੇ ਨਰਮ ਨਰਮ ਸਾਰਾ ਨਿਕਲਿਆ ਹੁਣ ਹੈਗਾ ਨਹੀਂ।
ਹੂੰ ਹੋਰ ਪਹਿਲਾਂ ਜੰਮ ਘੱਟ ਲੱਗਦਾ ਤਾਂ ਹੁਣ ਠੀਕ ਆ ਜੰਮ, ਹੁਣ ਤਾਂ ਬਹੁਤ ਵਧੀਆ ਜੰਮਿਆ ਹੋਇਆ।
ਹੁਣ ਤਾਂ ਬਹੁਤ ਦਿਨ ਬ ਦਿਨ ਫਰਕ ਪਈ ਜਾਂਦਾ।
ਹੁਣ ਤਾਂ ਤਕਰੀਬਨ ਜੰਮਿਆ ਆ, ਬਸ ਹੁਣ ਫੁੱਟਣੇ ਦਾ ਰਹਿ ਗਿਆ ਦਾਲੇ ਦਾਲੇ ਨੂੰ ਜਿਹੜਾ ਸੂਨਾ ਗੰਨੇ ਨੇ।
ਸੂਨਾ ਇਹਨੇ ਪਾਣੀ ਪੂਣੀ ਲਾਏ ਤੇ ਹੀ ਸੂਨਾ ਇਹਨੇ ਹੁਣ।
ਹੂੰ
ਜਾਂ ਹੁਣ ਤੇ ਖਰਾਕ ਗਿਰਨੀ ਹੈ ਨਾ, ਫੇਰ ਦੇਖੀ ਉੱਥੇ ਵੀ ਚਲਾ ਦੀਆਂ। ਮੈਂ ਕਹਿੰਦਾ ਮੋਟਰ ਚੱਲੀਆਂ ਵੀ ਅੱਜ,
ਆ ਉਹਨੂੰ ਵੀ ਚਲਾ ਦੇਣੀ ਜਿਹੜਾ ਕੱਲ ਸੀੜਿਆ ਏ।
ਹੋਰ ਕਿਆ ਡਾਇਆ ਡੂਏ ਲੱਗ ਲੂਗਾ ਫਿਰ ਹਨਾ।
ਹੂੰ
ਹੁਣ ਵੀ ਛੱਡਦੀ ਆ ਜੀ ਰਾਤ ਨੂੰ, ਪਰ ਇੰਨੀ ਕਿਰਪਾ ਹੈਗੀ ਆ। ਤੀਹ ਕਿੱਲਿਆਂ ਦੀ ਖੇਤੀ ਕਰਦੇ ਅਸੀਂ, ਤੀਹ ਦੀ ਸਮਝ ਲਾ, ਤੀਹ ਕਿੱਲੇ ਆਪਾਂ ਮੋਟਰਾਂ ਆਪਣੀਆਂ ਹੈਗੀਆਂ ਇਹ ਇੱਕ ਦੋ ਤਿੰਨ ਚਾਰ ਪੰਜ ਕੀ ਮੋਟਰਾਂ ਏ
ਆ ਜਿਹੜੇ ਹੁਣ ਲਈਦੇ ਸਣੇ ਤੀਹ ਹੋ ਗਏ, ਜਿਹੜੀ ਐਤਕੀ ਬਾਈ ਪੰਜ ਕਿੱਲੇ ਹੋਰ ਲਏ ਆ ਠੇਕੇ ਤੇ।
ਇਹਦੇ ਥਲੇ ਹੋ ਗਏ ਸਮਝ ਲਾ। ਹਾਂ ਪੰਜ ਤਾਈ ਸਰੀ ਜਾਂਦਾ ਕੰਮ
ਹੂੰ ਉਹ ਵੀ ਤੁਹਾਨੂੰ ਬਾਈ ਜਿੱਦਣ ਆਪਾਂ ਵਾਹੂੰਗੇ ਉਦਣ ਦਿਖਾਉਂਗੇ। ਹੁਣ ਕਣਕ ਤੇ ਬਾਅਦ ਆਪਣੇ ਕੋਲ ਆ ਜਾਣੀ ਉਹ ਜ਼ਮੀਨ।
ਬਸ। ਹਜੇ ਕੋਈ ਪਤਾ ਨਹੀਂ ਖਬਰੇ ਹੋਰ ਵੀ ਕਿਰਪਾ ਹੋ ਜਾਵੇ ਕਿਧਰੇ ਤੇ
ਹਾਂ ਹਲੇ ਹੋਰ ਦੇਖਦੇ ਜੇ ਕੋਈ ਟੱਕਰ ਗਈ ਜ਼ਮੀਨ ਹੋਰ ਬਾਲਾਂਗੇ।
ਹੋਰ ਟੱਕਰ ਗਈ ਕੋਈ, ਹੋਰ ਦੇਖ ਲੂੰਗੇ। ਕੰਮ ਤਾਂ ਇੱਕੇ ਕਰਨਾ, ਇਹੀ ਕੰਮ ਕਰਨਾ, ਹੋਰ ਕਿਆ।
ਆਹ ਉਹਦੇ ਕਰਨਾ ਹੁਣ ਚੰਗੀ ਤਰ੍ਹਾਂ ਕਰੀਏ ਨਾ,
ਲੈ
ਵਾਹਿਗੁਰੂ ਆ ਕਰਾਉਣੇ ਵਾਲਾ, ਅਸੀਂ ਕੌਣ ਆ।
ਵਾਹ ਉਹੀ ਹੈ।
ਆਹੀ ਨੇ ਉਹਦੀ ਰਜ਼ਾ 'ਚ ਰਹਿ ਕੇ ਬੰਦਾ ਕਰੀ ਜਾਵੇ, ਆਪੇ ਬਰਕਤਾਂ ਪਈ ਜਾਂਦੀਆਂ।
ਲੈ ਕੋਲਾਂ ਲੱਗੀਆਂ ਹੁਣ, ਲੱਗੀਆਂ ਕੋਲਾਂ ਬੋਲਣ ਹੁਣ।
ਹੂੰ ਉਰੇ ਸ਼ਾਂਤੀ ਬਹੁਤ ਹੈ, ਸ਼ਾਂਤੀ ਬਹੁਤ ਉਰੇ।
ਆਹ ਦੇਖ ਹੈ। ਹਾਂ
ਇੱਕ ਉਰੇ ਪਾਠ ਸੁਣਦਾ ਏ, ਪਿੰਡ 'ਚ ਪਤਾ ਹੀ ਨਹੀਂ ਲੱਗਦਾ ਹੈਗਾ ਬਹੁਤਾ ਨੇਰ ਘਰਾਂ 'ਚ।
ਹਾਂ ਹੋਰ ਹੁਣ
ਉਰੇ ਖੁੱਲਾ ਹੁਣ ਚਾਰੇ ਪਾਸੇ ਜਿਹੜੇ ਆਹ ਗੁਰਬਾਣੀ ਚੱਲਦੀ ਆ, ਰੇਡੀਓ ਸਾਰੀ ਆਵਾਜ਼ ਆਉਂਦੀ ਉਰੇ।
ਹੂੰ ਪੰਛੀ ਵੀ ਲੱਗ ਕੇ ਜਾਣ ਆਪਣੇ ਆਲਣਿਆਂ ਨੂੰ, ਦੇ ਕਿੱਕਣ ਜਾਂਦੇ ਇੱਧਰ ਨੂੰ, ਅਡਾਰੀਆਂ ਮਾਰੀ ਜਾਂਦੇ ਆ।
ਹੂੰ ਆਪਾਂ ਵੀ ਚੱਲੀਏ ਆਪਣੇ ਹਾਲ, ਆਪਾਂ ਵੀ ਚੱਲੀਏ।
ਬਾਪਾ ਵੀ ਲਿਆ ਰਹਿ ਗਿਆ ਥੋੜਾ ਜਿਹਾ, ਆਪਾਂ ਵੀ ਚੱਲੀਏ ਆਪਣੇ ਆਲਣੇ ਨੂੰ।
ਬਣਾਤੀਆਂ ਬਈ ਢੇਰੀਆਂ ਇੱਧਰ ਸਾਰੀਆਂ। ਆਹ ਕੱਖ ਵਧੀਆ ਤਾਂ ਪੱਲੀ ਲਿਆਉਂਦੇ ਡੰਗਰਾਂ ਨੂੰ ਲੈ ਜਾਣਾ ਤਾਂ ਇਹ
ਹਾਂ ਇਹਦਾ ਰਾਤ ਨੂੰ ਕਿਆ ਵਿਗੜਨਾ, ਸਵੇਰੇ ਚੱਕ ਕੇ ਪੱਲੀ ਮੈਂ ਪਾ ਕੇ ਘਰ ਨੂੰ ਲੈ ਜੂਗੇ, ਹੋਰ ਕਿਆ।
ਖਾਣੇ ਵਾਲਾ ਕੱਖ ਹੈ ਦੂਆ ਜਿਹੜਾ ਚੁਗਣੇ ਵਾਲਾ ਹੁੰਦਾ ਨਾ ਡੰਗਰ, ਉਹ ਹੈ।
ਇਹਨੂੰ ਕਿਆ ਰਾਤ ਨੂੰ ਸੁੱਕਣਾ ਇਹਨੇ। ਹਾਂ ਖੱਬਲ ਹੈ, ਬਹੁਤ ਕਮ ਚੀਜ਼ ਹੈ ਇਹ।
ਹੂੰ
ਫੀਡ ਨਾਲ ਦਾ, ਫੀਡ ਨਾਲ ਦਾ ਜਿਹੀ ਜੀ ਫੀਡ ਪਾ ਲਈ, ਜਿਹੀ ਪਾ ਲਿਆ, ਨਾਲੇ ਸਾਫ ਹੈ। ਇਹਨਾਂ ਕਿਹੜੇ ਮਿੱਟੀ ਲੱਗੀ ਵੀ ਹੈ।
ਹੂੰ ਉਹ ਤਾਂ ਹੈ ਉਹ।
ਚੱਲੀਏ
ਹੂੰ ਬਸ ਕੋਹਲੀਆਂ ਚੱਕ ਲਿਆ ਚੱਲੀਏ।
ਯਾਰ ਫਿਰ ਚੱਲੀਏ।
ਬਾਕੀ ਆ ਬਈ ਡੋਲਾਂ ਸਾਫ਼ ਕਰਤੀ ਆਪਾਂ ਨੇ।
ਆਹ ਹੌਦੀ ਆ ਗਈ ਗੱਬੇ, ਆਹ ਖੇਤ ਨੂੰ ਨੱਕਾ ਮੋੜਤਾ ਦੇਖੋ, ਲਾਤਾ ਇੱਥੇ ਨੂੰ ਪਾਣੀ ਕਿਆਰੇ 'ਚ। ਉਹ 'ਚ ਬਾਪੂ ਨੂੰ ਦਾ ਥੈਲਾ ਬਸਾ ਦਾ ਢੱਕਣ ਲੱਗਿਆ ਵਾ, ਇੱਧਰ ਇਹਦਾ ਥੈਲਾ ਨਿਕਲਣਾ ਹਵਾ ਸੀ। ਅੱਧਾ ਪਾਣੀ ਉਰੇ ਨੂੰ ਪਾਊਗਾ ਇਹਨੂੰ, ਅੱਧਾ ਉਹ ਉੱਥੇ ਮੋਟਰ ਕੋਲ ਤੇ ਚੱਠੇ 'ਚ ਵੀ ਪੈ ਜਾਣਾ। ਬਾਕੀ ਇਹ ਵੀ ਸਪਰੇਅ ਵੀ ਲਿਆ ਕੇ ਰੱਖੀ ਵੀ, ਸਪਰੇਅ ਵੀ ਇਹਦੇ ਕੱਖ ਦੀ ਪਾਣੀ ਲਾ ਕੇ ਕਰ ਦੇਣੀ ਆਪਾਂ ਨੇ। ਆ ਡੋਲਾਂ ਸਾਰੀਆਂ ਦੇਖੋ, ਆ ਕੱਖ ਸੁੱਕਿਆ ਵਾ ਦੇਖੋ, ਆ ਵੀ ਡੋਲ ਆਪਾਂ ਨੇ ਸਾਫ਼ ਕਰ ਸਾਰੀਆਂ ਸਾਫ਼ ਕਰਤੀਆਂ, ਆ ਵੀ ਸਾਫ਼ ਕਰਤੀ। ਅੱਛਾ ਹੁਣ ਕੱਖ ਨਹੀਂ ਹੈਗਾ, ਨਹੀਂ ਬੁਰਾ ਜਿਹਾ ਲੱਗਦਾ ਵਾ, ਮੈਂ ਡੋਲਾਂ ਬੁਰੀਆਂ ਲੱਗਦੀਆਂ ਤੀਆਂ, ਹੁਣ ਕੱਖ ਨਹੀਂ ਹੈਗਾ, ਹੁਣ ਸਾਫ਼ ਹੋ ਗਈ।
ਹੈਂ ਲੈ ਹੁਣ ਮੇਰੀ ਗੱਲ ਸੁਣ ਲਾ ਤੂੰ, ਚਾਹੇ ਰਾਤ ਨੂੰ ਬੱਟ ਘੁੰਮੀ ਜਾ ਹੋ ਐਂ ਦਿਖਦਾ ਹੁਣ, ਚਾਹੇ ਬੱਟ ਘੁੰਮਦਾ ਫਿਰੀ ਜਾ ਰਾਤ ਨੂੰ, ਆਉਣਾ ਪੈਣਾ ਹੀ ਹੈ ਦੇਖ ਇੱਧਰ ਐ ਐ ਨੱਕੇ ਪਰ ਆਉਣਾ ਹੀ ਪੈਣਾ ਜਾਂ ਪਾਣੀ ਬਦਲਣਾ।
ਹਾਂ ਹੁਣ ਸਪਰੇਅ ਕਰਦੇ ਕਰਨੀ ਬਸ, ਸਪਰੇਅ ਕਰਦੇ ਕਰਨੀ। ਹੂੰ
ਆਹ ਜਿਹਨੇ ਚੱਲਣਾ ਸਾਰੇ ਪਾਸੇ ਨੂੰ, ਇਹ ਬੱਟ ਨੂੰ ਆਉਣਾ ਹੀ ਪੈਣਾ ਰਾਤ ਬਰਾਤ।
ਉਰੇ ਤੇ ਪਾਣੀ ਆ ਬਾਈ। ਚੱਲ
ਇਹ ਤਾਂ ਸਾਫ਼ ਰੱਖਣੇ ਪੈਣੇ ਬੱਟਾਂ ਐਨ, ਠੀਕ ਨੀ?
ਹੂੰ
ਫਿਰ ਚੂਹਾ ਵੀ ਨੀ ਟਿਕਦਾ ਯਾਰ, ਖੱਬਲ ਮਾ ਚੂਹਾ ਟਿਕਦਾ।
ਚੱਲੀਏ, ਚਲੋ ਠੀਕ ਆ ਬਾਈ, ਚੱਲਦੇ।
ਚੱਲ ਚੱਲੀਏ ਹੁਣ ਤਾਂ ਲਾਈਟ ਆਊਗੀ ਜਾਂ ਚਲਾਉਣੀ ਆਪਣਾ ਕੇ
ਬਾਕੀ ਰਾਤ ਨੂੰ ਲਾਈਟ ਆ ਗਈ ਜਦ ਫਿਰ ਚਲਾਵਾਂਗੇ, ਕਿਉਂਕਿ ਹੁਣ ਕਣਕਾਂ ਦੀ ਵਢਾਈ ਪਈ ਹੋਈ ਆ, ਉਹਦੇ ਕਰਕੇ ਲਾਈਟ ਰਾਤ ਨੂੰ ਆਉਂਦੀ ਆ, ਕਿਉਂਕਿ ਦਿਨ 'ਚ ਫਿਰ ਚੰਗਿਆੜਾ ਚੰਗਿਊੜਾ ਗਿਰ ਜਾਵੇ, ਫਿਰ ਅੱਗ ਲੱਗਣ ਦਾ ਡਰ ਰਹਿੰਦਾ।
ਦਸ ਵਜੇ ਆ ਗਈ ਦਸ। ਹੋਰ
ਚਲੋ ਬਾਕੀ ਮਿਲਦੇ ਆ ਜੀ ਫਿਰ।
ਇਹ ਆ ਚੱਕੀ ਆਹ ਕਰ ਦਵਾਂ ਇਕੱਠਾ ਜਾ, ਜੇ ਨੱਕਾ ਚ ਹੋਇਆ ਮਾੜਾ ਮੋਟਾ ਪਾਣੀ ਪੈ ਜਾਣਾ ਉਰੇ।
ਆ ਕਰਦੇ ਆ ਥੋੜਾ ਜਿਹਾ ਕਰ ਦਿੰਦੇ ਆ। ਚਲੋ ਠੀਕ ਹੈ ਬਾਈ, ਆ ਕਰਕੇ ਇਕੱਠਾ ਫਿਰ ਚੱਲਦੇ ਆਪਾਂ।
ਹੈ ਹੋਰ ਆਖਰੀ ਗੱਲ ਤਾਂ ਹੋਈ ਹੋਈ।
ਲੋ ਬਾਈ, ਨਵਾਂ ਦਿਨ ਨਵਾਂ ਕੰਮ।
ਨਵਾਂ ਕੰਮ ਨਵਾਂ ਦਿਨ ਸਟਾਰਟ। ਆਉਂਦੇ ਦੀ ਰੱਸੀ ਟੁੱਟੀ,
ਨਾ ਚਾਰ ਪੰਪ ਲਾ ਤੇ ਮੈਂ
ਚਾਰ ਲਾਤ ਰਾਹੇ ਤਾਂ ਖਿੱਚ ਲੈ ਗਿਆ ਕੰਮ।
ਬਸ ਜਿਹੜਾ
ਆਏ ਆ ਸਾਨੂੰ ਸਪੇਅਰ ਪਾਰਟ ਦੀ ਕਾਲੇ ਦੀ ਬਹੁਤ ਮੋਜ ਆ।
ਹਾਂ, ਵਰਕਸ਼ਾਪ ਘਰੇ ਆ।
ਹਾਂ, ਕਾਲਾ ਜਵਾਬ ਨਹੀਂ ਦਿੰਦਾ ਕਿਸੇ ਨੂੰ, ਠੀਕ ਨਹੀਂ?
ਹੂੰ ਨਾ ਜਵਾਬ ਦੇ ਦੂ ਕੋਈ ਚੱਕ ਲਿਆ ਹੁਣ।
ਜਵਾਬ ਜਾਂ ਅਸੀਂ ਨਹੀਂ ਦਿੰਦੇ, ਸਾਨੂੰ ਕਾਹਦੇ ਦਊ?
ਨਾ ਜਵਾਬ ਦੇ ਦੂ ਕੋਈ, ਜਵਾਬ ਦੇ ਤਾਂ ਹੀ ਚੱਕ ਲਿਆ ਹੁਣ ਸਮਾਨ।
ਉਹ ਮੈਂ ਪਤਾ ਨਹੀਂ ਕਿਹੜੇ ਹਿਸਾਬ ਟੁੱਟ ਗਈ ਇਹ, ਵਿੱਚ ਪਤਾ ਨਿਕਲੀ ਆ।
ਹੂੰ
ਉਹ ਝੂਟਾ ਦਾ ਚੱਕ ਕੇ ਮਾਰਿਆ ਹੋਣਾ ਪਿੱਠ ਵਾਰ।
ਪੰਪ ਤਾਂ ਖਾਲੀ ਆ, ਝੂਟਾ ਕਿੱਥੇ ਮਾਰਤਾ ਮੈਂ।
ਫੇਰ ਤੂੰ ਸਾਨੂੰ ਬੁਲਾਇਆ, ਤੂੰ ਪੰਪ ਚੱਕ ਕੇ ਆ ਜਾਂਦਾ ਉੱਥੀ ਜਦੇ ਫਿੱਟ ਕਰ ਲੈਣੀ ਸੀ। ਜੇ ਰੱਸੀ ਹੁਣ ਨਵੇਂ ਦੀ ਇੱਕ ਪੁਰਾਣੇ ਦੀ ਰੱਸੀ, ਪੁਰਾਣੇ ਦੀ ਰੱਸੀ ਪਈ ਤੀ, ਉਹ
ਹੋਰ ਹੋਰ ਕੀ, ਸਾਨੂੰ ਤਾਂ ਐ ਤਾਂ ਕਿਤੇ ਭਰਿਆ ਹੋਇਆ। ਹੂੰ
ਉਹ ਮੇਰੀ ਦਵਾਈ ਰਲਾਈ ਪਈ ਆ ਉਰੇ ਯਾਰ, ਉਹਨੂੰ ਅੰਦਰ ਰੱਖਣੀ ਪੈਣੀ ਸੀ।
ਰਾੜਾ ਅੰਦਰ ਰੱਖਣੀ ਤਾਂ ਬਹੁਤ ਪੰਜਾਹ ਕਿਲੋ ਮੀਟਰ ਬਾਟ ਵੱਢਣੀ ਸੀ।
ਹੂੰ ਪੰਜ ਛੇ ਪੈਟਰਨ ਲਾਏ ਹੋਏ ਨਾ,
ਹਾਂ, ਉਹਦਾ ਸਹਿ ਜਾ ਉਹਦਾ ਫੋਨ ਆਈ ਜਾਂਦਾ ਹੈ।
ਤਾਂ ਕਿਆ ਹੋਗਾ ਜੇ ਤੁਸੀਂ ਆ ਜਾਓ।
ਉਹ ਸਿੱਧਾ ਕਰਨਾ।
ਅੱਜ ਲਿਆਉਣਾ ਚੱਕ ਕੇ ਸੂਰਮਾ।
ਅੱਜ ਦਿਨ ਚੜਿਆ ਬਾਈ ਉਹ ਭਾਗਾਂ ਵਾਲਾ।
ਹਾਂ, ਉਹ ਲਿਆਉਣਾ ਚੱਕ ਕੇ ਅੱਜ ਉੱਥੇ ਵੀ ਜਗ੍ਹਾ ਕਰਨੀ ਪੈਣੀ ਹੈ ਦੁੱਲੇ ਨਾ ਬਾ ਜਿੱਥੇ ਖੜਾਉਣਾ ਫਿਰ ਐਦਾਂ ਨਹੀਂ ਦਉਣਾ, ਰੱਸੀ ਨਾਲ ਬਕਸੇ ਨਾਲ ਲੱਗੀ ਜਾਣਾ ਤਾਂ ਉਹਨੇ।
ਹੂੰ ਹੂੰ ਹੁਣ ਕਿਆ ਕਰਨ ਲੱਗੇ ਇਹ?
ਹੁਣ ਟੁੱਚੀ ਲਵਾਉਂਗੇ ਥੋੜੇ ਥੋੜੇ।
ਉਹ ਜਨਰੇਟਰ ਲੈ ਗਏ।
ਹਾਂ, ਲੈ ਕੇ ਜਨਰੇਟਰ ਉਹ ਕਰ ਉਹ ਚੱਲਿਆ ਸੋਨੀ
ਕਿਹਨੂੰ ਲੈ ਕੇ ਗਏ ਨਾਲ? ਦੁੱਲੇ ਹੀ ਚੱਲਿਆ।
ਸੋਨੀ ਸੋਨੀ ਚੱਲਿਆ।
ਚੱਲੂਗਾ ਸੋਨੀ ਟੁੱਚੀ ਲਵਾ ਕੇ ਨਾ ਫਿਰ ਐ ਨਾ ਰੁੜ ਕੇ
ਅੱਛਾ ਅੱਛਾ, ਆਹੋ ਮਾੜਾ ਮਾੜਾ ਟੁੱਚ ਲਵਾ ਲਿਆ ਉਹ
ਉਹ ਰੱਸਿਆਂ ਨਾਲ ਸਾਲੇ ਸੜਕ ਪਰ ਲਿਆਉਣਾ, ਰਿਸਕ ਕਿੱਡਾ ਹੈ।
ਫੇਰ ਵੀ ਹੌਲੀ ਉਹ ਕਹਿਣਾ ਨੂੰ ਹੌਲੀ ਲਿਆਈ
ਹਾਂ
ਕਿਤੇ ਫੇਰ ਕੱਢ ਦਵੇ,
ਕਿਤੇ ਨਾਲ ਉੱਥੇ ਤਰਾਈ ਵੀ ਉਹਦੇ ਧਿਆਨ ਦੀ ਚੱਕੀ ਕੋਲ ਆ ਕੇ ਖੜੇ ਹਿੱਸਾ
ਨਾਲੇ ਡੈਕ ਨਾ ਲਾਈ ਉਹਨੂੰ।
ਆਓ
ਟੈਕਰਾ ਲਾਈ ਹੈ ਧਮਕ ਨਾਲ ਹੀ ਟੁੱਟ ਜਾਣਾ ਉਹਨੇ।
ਉਹ ਪਈ ਆ ਰੱਸੀ ਟੁੱਟ ਗਈ, ਕਿਆ ਹੋਇਆ?
ਗੱਠ ਦੇ ਸਿਰੇ ਪਤੇ ਟੁੱਟੀ, ਗੱਠ ਦੇ ਦੇ।
ਆਹ ਨਟ ਖੋਲ ਹੁਣ, ਆ ਨਟ ਖੋਲ
ਇਹ ਸਾਲਾ ਖੁੱਲੂ ਕਾ ਨਾਲ
ਇਹਦੀ ਮਸਲਾ ਸਪਰਿੰਗ ਹੈ ਯਾਰ, ਉਹ ਵੀ ਪਿਆ ਕੁਝ ਆ ਤਾਂ ਯਾਰ ਰਾਊਟ ਹੈ ਇਹਦੀ, ਇੱਥੇ ਨੂੰ ਪੈਣੀ ਹੈ।
ਖੜ ਜਾ ਇੱਕ ਮਿੰਟ ਦੇਖਣ ਦੇ ਕਿਆ ਚੱਕਰ ਹੈ। ਆ ਗਾਠੇ ਦੇ ਹੋਣੀ ਉਰੇ ਨੂੰ ਨਾ ਖੜ, ਫਿਰ ਇਹਨੂੰ ਕੱਢਣ ਦੇ ਮੈਨੂੰ, ਆ ਕੱਢਣ ਦੇ ਪਹਿਲਾਂ।
ਆਹ ਗੱਠ ਹੈ ਸਪਰਿੰਗ ਸੁਪਰਿੰਗ ਦੇਖਣਾ ਪੈਣਾ ਇਹਦਾ।
ਹਾਂਜੀ।
ਇੱਥੇ ਨੂੰ ਪੈਣੀ ਰੱਸੀ ਫਿਰ ਐ
ਹਾਂ ਉਹ ਉੱਥੇ ਨੂੰ ਪੈਣੀ ਆਏ
ਨਹੀਂ ਇੱਧਰ ਆ ਸੀ ਵੀ ਨਾ
ਉਹ ਉੱਥੇ ਨੂੰ ਤਾਂ ਪੈ ਜਾਣੀ ਭਲਾ।
ਕਾਹਦੇ ਕਾਹਦੀ? ਅੱਛਾ ਅੱਛਾ ਅੱਛਾ।
ਆਏ ਥੋੜੂ ਨਿਕਲਣੀ ਯਾਰ ਕਿ ਨਿਕਲੂਗੀ।
ਹੂੰ ਨਿਕਲੂਗੀ ਉਹ ਦੇ ਮੜਾ ਜਿਹਾ ਮੈਨੂੰ ਇੱਥੇ ਮੈਂ ਖੁਰਪੀ ਜੀ ਰੱਖੀ ਸੀ,
ਹਾਂ ਹਾਂ, ਉਹਨੂੰ ਕਰ ਲੈ।
ਆਹ ਪਈ ਆ ਖੁਰਪੀ
ਹੋ ਜੂ ਭਾਈ ਚੱਲਦਾ।
ਲੈ ਲੈ, ਹੋ ਚੱਲਦਾ ਹੋਊਗਾ ਨਹੀਂ
ਹੂੰ
ਉਹ ਰੱਸੀ ਉਹ ਟੁੱਟੀ।
ਚੱਲਦਾ ਤਾਂ ਹੋ ਜਾਣਾ ਇਹਨੇ। ਉਹ ਤਾਰ ਲਿਆ ਮੰਦਰ ਤੇ।
ਹਾਂ
ਤਾਰ ਲਿਆ, ਤਾਰ ਨਾਲ ਹੋ ਕੇ ਨਾ ਫਿਰ
ਹਾਂ
ਨਾ ਹਾਂ, ਸ਼ਾਸਤਰ ਪਹਿਲੀ ਵਾਰੇ ਦੇਖਿਆ ਇਹ।
ਤਾਰ ਨਾਲ ਕਿਹੜਾ ਲਸਣ ਲਸਣ ਬੁੱਟਣੇ ਵਾਲਾ ਹੈ।
ਹਾਂ ਹਾਂ।
ਸਾਸਤਰ ਦਾ ਫਰੂਟਣੇ ਵਾਲਾ ਹੈ। ਲੈ ਫੜ, ਇਹਦੇ ਨੂੰ ਨਿਕਲਣਾ ਨਿਕਲ
ਲੈ ਫੜਾ ਮੈਂ ਕਰ ਲੈਣੀ ਸੈੱਟ।
ਲੈ ਫੜ।
ਚੱਲਦੀ ਆ ਲਾਈਟ ਹਜੇ
ਲਾਈਟ ਤਾਂ ਚੱਲਦੀ ਹੈ, ਰਾਤ ਆਈਓ ਨਹੀਂ ਲਾਈਟ, ਦੋ ਤਿੰਨ ਵਜੇ ਦੇਖੀ ਉੱਠ ਗਿਆ ਮੈਂ, ਤਿੰਨ ਵਜੇ ਆਇਆ ਹੋਣਾ ਫਿਰ ਮੈਸੇਜ ਇਹਨੂੰ, ਫਿਰ ਵੱਜ ਗਏ ਪੰਜ, ਅੱਖ ਨਹੀਂ ਖੁੱਲੀ ਜਦ ਪਹਿਲਾਂ ਦੇਖੀ ਗਿਆ ਉੱਠ ਉੱਠ ਕੇ ਚਲਾ ਦਿੱਤੀਆਂ
ਹੂੰ ਚਲਾਈ ਹੋਈ ਅੱਜ।
ਗੰਨੇ ਨੂੰ ਚੱਲ।
ਗੰਨੇ ਚੱਲਦੀਆਂ ਦੋਵੇਂ ਮੋਟਰਾਂ ਤੀ ਆ ਮੱਕੀ ਨੂੰ ਕੱਲ ਨੂੰ ਚਲਾਉਂਗੇ।
ਹੂੰ
ਦੇਖਤਾ ਤੇ ਦਲਵੀਰ ਉਦੋਂ ਉਦੋਂ ਵੀ ਵੱਧ ਗਈ ਮੱਕੀ ਹੈ।
ਵੱਧ ਗਈ ਜੀ, ਵੱਧ ਗਈ ਜੀ, ਵੱਧ ਗਈ।
ਬਾ ਹੁਣ ਪਾਣੀ ਦੇ ਬੁਲਬੁਲਾ ਇਹ ਪਾਣੀ ਦੇ ਮੈਂ ਕਹਿ ਰਿਹਾ ਕਿ ਰੁਪਏ ਤੇ ਬਾਅਦ ਨਹੀਂ ਗਿਰਨਾ, ਆਹ ਰੇ ਗਿਰਨਾ ਇਹਦੇ ਬਾਅਦ ਇੱਕ ਸਪਰੇਅ ਕਰ ਦੂੰਗੇ ਤਾਕਤ ਦੀ, ਬਸ ਖਤਮ ਕੰਮ ਖਤਮ।
ਹੂੰ ਹਾਂ ਹਾਂ। ਚਿੱਟਾ ਵੱਲੋਂ ਦੂਰ ਤੋਂ ਘੱਟ ਦਿਖਦਾ ਏ, ਦੂਆ ਲਾਲ ਪੈਂਦਾ ਅੱਖਾਂ 'ਚ।
ਨਾ ਨਾ ਬਹੁਤ ਦੂਰ ਤੋਂ ਦਿਖਦਾ ਤਾਂ ਯਾਰ। ਉਹ ਯਾਰ ਦੂਆ ਜਿਹੜਾ ਦੂਆ ਹੁੰਦਾ ਪੀਲਾ ਜਿਹਾ, ਕਿੰਨੇ ਕ ਲਾਈ ਆ ਬਈ, ਪੰਜ ਦਿਨ ਬਾਅਦ ਕੀ ਹੋ ਜਾਂਦਾ ਉਹ।
ਹਾਂ, ਉਹ ਟਾਈਮ ਨਹੀਂ ਕੱਢਦਾ। ਹੂੰ
ਇਹਨੂੰ ਨਾਲੇ ਨੂੰ ਸਾਲ ਦੋ ਤਿੰਨ ਹੋ ਗਏ ਲੱਗੇ ਨੂੰ,
ਪਰ ਇੱਕ ਗੱਲ ਹੈ ਚਾਚੇ, ਜੱਦੀ ਸੋਚੀ ਸੰਭਲੀ ਤੋਂ ਰੇਟ ਨਹੀਂ ਵਧਿਆ।
ਵਧ ਲੈ ਗਿਆ ਜਦ ਨਾਲੇ ਦੀ ਮਾਰਕੀਟ ਡਾਊਨ ਹੋ ਗਈ ਉਹਦੀ।
ਮਾਰਕੀਟ ਦੀ ਕਿਆ ਚੱਕਰ ਆ, ਹਰੇਕ ਚੀਜ਼ ਦੀ ਮਾਰਕੀਟ ਡਾਊਨ ਹੈ, ਹਰੇਕ ਚੀਜ਼ ਦੇ ਰੇਟ ਵਧੇ ਹੋਏ ਆ, ਉਹਦਾ ਨਹੀਂ ਵਧਿਆ ਹੈਗਾ ਕੌੜੀ ਦਾ।
ਹਾਂ ਉਹਦਾ ਤਾਂ ਬਦਲਣਾ ਹੈ। ਹਾਂ ਇਹੀ ਹੈ ਮਿੱਤਰਾ।
ਇਹੀ ਤਾਂ ਚੀਜ਼ ਹੈ ਬਾਪੂ।
ਹੂੰ
ਹੂੰ
ਕੋਈ ਚੀਜ਼ ਹੋਰ ਚਾਹੀਦੀ ਜਿਹੜੀ ਇੱਥੇ ਮੁੜ ਜਾਵੇ, ਉਹਦੇ ਨਾਲ ਪਾ ਕੇ ਆਪਾਂ ਇਹਨੂੰ ਉਹ ਕਰ। ਰੱਸੀ ਲਿਆ ਚੱਕ ਕੇ, ਉਹ ਸੂਤਲੀ ਵੱਢ ਪਹਿਲਾਂ,
ਤੂੰ ਆ ਨਾਟਕ ਖੋਲ, ਤੂੰ ਆ ਨਾਟਕ ਨਹੀਂ ਖੋਲਦਾ ਗੱਬੇ ਤੇ।
ਸਾਰਾ ਲੋਕ ਪੱਟ ਹੋ ਜਾਣਾ ਨਾ ਜੁੜਨਾ ਨਾ ਵਾਸਤਾ ਇਹ।
ਖੜੀ ਖੜੀ ਸਟਾਰਟ ਹੋਵੇ
ਆਹ ਤੂੰ ਤੂੰ ਜਿਹੜਾ ਕੰਮ ਕਿਹਾ ਰੱਸੀ ਲਿਆ ਵੱਢ ਕੇ ਬਸ ਥੋੜੀ ਜੀ, ਮੈਂ ਕਰ ਦੇਣਾ ਆਪੇ ਕੰਮ।
ਹੂੰ ਲੈ।
ਖਤਮ ਤਮਾ
ਖਤਮ, ਟਾਟਾ
ਇਹ ਹਾਂ ਕਿਆ ਕਰਦਾ ਤੂੰ?
ਬਈ ਉਹਦੇ ਕਰਕੇ
ਗੱਠ ਸਵਾਰ ਕੇ ਦੇ ਦੇ ਤੂੰ।
ਤੇਤੀ ਗੱਠ ਕਈ ਵਾਰ ਖੁੱਲਜੇ ਕਰਦੀ ਆ।
ਇਹਨੇ ਤੇਰੇ ਨਾਲ ਲਿਆਉਣਾ ਵਿੱਚ ਸਭ ਕੁਝ ਜਿਹੜਾ ਤੂੰ ਗੱਠ ਦਿੰਦਾ,
ਰਲਜਾਉਣਾ ਇਹਨੇ, ਇੰਨਾ ਵੀ ਦਿਮਾਗ ਨਾਲ ਆ।
ਲੈ ਫੜ
ਇੰਨਾ ਦਿਮਾਗ ਨਹੀਂ ਲੜਾਈ ਦਾ ਹੁੰਦਾ ਹੈਗਾ।
ਹਾਂ।
ਦੇਖ ਤਾਂ ਗੱਠ ਠੀਕ ਆ।
ਹੋਰ ਦੇ ਮਾੜੀ ਜੀ ਨੂੰ ਸੜੀ ਨਿਕਲ ਨਾ ਜਾਵੇ। ਆ
ਫੇਰ ਹੋਰ ਕਿਆ ਕਰਦਾ ਤਾ?
ਇੱਕ ਉੱਪਰ ਦੇ ਦੇ,
ਉਹ ਤੂੰ ਗੱਠ ਪਿੱਛੇ ਦੇ ਇਹਨੂੰ, ਲੰਬੀ ਕਰ
ਲੈ
ਇੱਕ ਉੱਪਰ ਦੇ ਦੇ।
ਗੱਠ, ਗੱਠ ਲੰਬੀ ਕਰ। ਕਹਿੰਦਾ ਹੋਰ ਕਿਆ ਕਰਾਂ, ਕੰਡੇ 'ਤੇ ਗੱਠ ਦੇ ਤੀ ਉਹਨੇ ਖੁੱਲਣਾ ਹੀ ਹੈ।
ਹਾਂ
ਰੱਸੀ ਵੀ ਤਾਂ ਦੇਖਣੀ ਆ, ਰੱਸੀ ਛੋਟੀ ਹੋ ਜਾਣੀ।
ਨਹੀਂ ਹੁੰਦੀ। ਹੈਲੋ, ਉਹ ਆਉਂਦੇ ਆ ਯਾਰ, ਖੜਤਾ ਜਾ ਹੁਣ, ਇੱਕ ਪੰਜ ਮਿੰਟ ਦਾ ਕੰਮ ਹੈ ਤੇਰੇ ਪਾਸ, ਸਿੱਧੇ ਆਏ ਅਸੀਂ।
ਉਹ ਖੜ ਜਾ ਯਾਰ, ਹਾਂ ਵੀਹ ਕੰਮ ਐ ਹਲੇ।
ਬਾਲਟੀ ਹੈਗੀ ਕੋਈ ਬਾਲਟੀ ਇੱਥੇ? ਪੰਪ ਦੀ ਉਹ ਟੁੱਟ ਗਈ ਕਾਲੇ ਤੇ ਮੈਂ ਐਲ ਕੇ ਜੀ ਲੈ ਕੇ ਆਇਆ, ਉਹ ਲੱਗੇ ਪਾਉਣ, ਦਵਾਈ ਘੋਲੀ ਪਈ ਐ। ਤੈਂ ਕਿਆ ਕਰਨਾ, ਤੂੰ ਪਿੱਛੇ ਚੱਕ ਨੂੰ ਹੁਣ ਟਾਇਰ ਫਸਾ ਦੇ ਥੱਲੇ।
ਭੈਣ ਚੋ ਪੰਗਾ ਹੋਰ ਪੈ ਗਿਆ ਹੁਣ,
ਬ- ਬਹੁਤ ਬਾਜਾ ਨਾ ਥਲੇ ਮੈਂ
ਪੰਗਾ ਪੈ ਗਿਆ ਦਲਵੀਰ।
ਕਿਆ ਹੋ ਗਿਆ?
ਆਏ ਆਏ ਆਏ, ਫੇ ਪੰਜ ਮਿੰਟ ਖੜ ਜਾ ਬਸ।
ਕਿਆ ਖੁਰਚਣ
ਹੁਣ ਇੱਧਰ ਤੇ ਖੋਲ ਲੈ, ਆਹ ਕੱਟ ਖੋਲ ਲੈ।
ਉਹ ਰੌਤਾ ਆਏ ਦਲਵੀਰ ਵੀ, ਅਸੀਂ ਦੋਏ ਆਏ ਬੇਉਰੀ ਨੂੰ। ਉਹ ਅਸੀਂ ਤਾਂ ਆ ਗਏ ਤੇ ਤੇਰੇ ਕੋਲ ਨੂੰ ਰਸਤੇ ਬੰਦੇ ਮੁੜੇ ਆ ਯਾਰ, ਇਹਦਾ ਫੋਨ ਆ ਗਿਆ ਇੰਨੇ ਨੂੰ
ਵਿਸਤਾਰ ਚ ਗੱਲਾਂ
ਬਾ ਆ ਗਏ ਆ ਗਏ, ਤੂੰ ਹੁਣ ਬੇਫਿਕਰ ਰਹਿ।
ਉਹ ਦੇਖੀ ਤੇ ਦਾਣਾ ਜਿਹਾ ਰੱਖਿਆ ਤਾ ਮੈਂ ਇੱਕ
ਕਿਹੜਾ ਦਾਣਾ ਆ ਪਿਆ ਤੇਰੇ ਕੋਲ ਵੀ ਆ ਗਿਆ।
ਆ ਗਿਆ ਸਾਹਿਬ ਜੀ ਆ ਤਾਂ। ਹਾਂਜੀ ਹਾਂਜੀ ਹਾਂਜੀ, ਉਹ ਆਉਨੇ ਹਾਰ ਚ ਵੀ ਨੇ ਗਾਹ ਛੇੜ ਲਿਆ।
ਇਹਨੇ ਖਬਰੇ ਝੂਠੇ ਬੋਲਦੇ ਆ ਕਹਿੰਦਾ ਹੁਣ। ਉਹ ਥੱਲੇ ਤੇ ਉਹ ਪੜਦੇ ਕਾ, ਥੱਲੇ ਤੇ ਪੜਦੇ, ਕਣਕ ਜੀ ਪੜਦੇ।
ਆ ਗਏ ਆ ਗਏ, ਬਸ ਤੁਰਨ ਲੱਗੇ,
ਤੇਰੇ ਮੈਂ ਸਿੱਧੇ ਹੀ ਆਏ ਅਸੀਂ।
ਬਸ ਤੁਰਨ ਲੱਗੇ।
ਬਾਲਟੀ ਬੂਲਟੀ ਲੈ ਗਿਆ ਅੱਗ ਬੁਝਾਉਣੇ ਨੂੰ।
ਉਹ ਕਿਹੜਾ ਅੱਗ ਲੱਗਣੀ ਐ ਹੈਂ, ਕਿਤੇ ਟਰਾਲਾ ਤਿਆਰ ਕਰਨਾ, ਦੋ ਟੁੱਚਾਂ ਲਾਉਣੀਆਂ।
ਉਹ ਕਿਆ ਪਤਾ ਹੁੰਦਾ ਕੋਲ ਬਾਲਟੀ ਹੋਵੇ ਨਾ, ਡੱਬਾ ਡੁੱਬਾ ਫਾਇਦਾ ਹੋਊਗਾ।
ਕੋਈ ਨਹੀਂ,
ਤਾਂ ਹੀ ਤਾਂ ਮੈਂ ਕਹਿੰਦਾ ਵੀ ਸਾਜਰੇ ਕਰ ਉਸਾ ਹੁੰਦਾ, ਉਸ ਵਾਲਾ ਕੰਮ ਹੈ।
ਹੁਣ ਜਿੱਥੇ ਟਰਾਲਾ ਗਿਰਿਆ ਉਹ ਥੱਲੇ ਸਲਾਵੇ ਹੋਣੀ ਆ।
ਹੈ
ਜਿੱਥੇ ਟਰਾਲਾ ਪਿਆ ਹੁਣ ਚਾਰ ਦਿਨ ਦਾ ਸਲਾਵੇ ਹੋਣੀ ਥੱਲੇ।
ਆਹੋ,
ਲੈ ਫੜ, ਲੋਕ ਫਸਾ ਦੇ ਕਿੱਥੇ ਪਤਾ ਨਹੀਂ। ਰੱਸੀ ਇਕੱਠੀ ਹੋਣੀ ਪਹਿਲਾਂ।
ਐ ਮੈਂ ਫਸ- ਐ ਮੈਂ ਫਸਣੇ ਲੋਕ, ਐ ਮੈਂ ਫਸਣੇ।
ਚਲੋ ਠੀਕ ਆ ਜੀ, ਇਹਦਾ ਹੁਣ ਚੱਲਦੇ ਹੀ ਰਹਿਣੇ ਆ।
ਹੁਣ ਤੂੰ ਕਿੱਕ ਮਾਰ ਕੇ ਦਿਖਾਉਂਦੇ ਤੁਹਾਨੂੰ ਜਾਮਾ।
ਹਾਂ, ਇਹਦਾ ਖਬਰੇ ਹੋਰ ਕਿਆ ਹੋਣਾ। ਇਹ ਸਾਡਾ ਡਾਕਟਰ ਥੋੜਾ ਢਿੱਲਾ ਹੀ ਆ।
ਐ ਐ ਮੈਂ ਫਸਣੀ ਤਾਰ, ਉਹ ਆ ਤਾਰ।